ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਹੋਰ ਸਭ ਠੀਕ ਠਾਕ? ਆਪਣੇ ਏਰੀਏ ਦੇ ਵਿੱਚ ਕਿਹੜੇ ਕਿਹੜੇ ਪਿੰਡਾਂ 'ਚ ਘੱਗਰ ਫੀਡਰ ਦਾ ਫਾਲਟ ਚੱਲ ਰਿਹਾ ਹੈਗਾ, ਦੱਸੋ। ਅਤੇ ਕਿਹੜੇ ਕਿਹੜੇ ਨੂੰ ਪੱਖੇ ਜਨਰੇਟਰ ਚਲਾਉਣੇ ਪੈ ਰਹੇ ਆ, ਦੱਸਿਓ ਕਮੈਂਟ ਕਰਕੇ। ਲਓ ਜੀ, ਆਪਾਂ ਵੀ ਇੱਧਰ ਪੱਖਾ ਚਲਾਉਣ ਦੀ ਤਿਆਰੀ 'ਚ ਹਾਂ। ਇੱਧਰ ਵੀ ਟਰੈਕਟਰ ਫਿੱਟ ਹੋ ਰਿਹਾ ਅਤੇ ਇੱਕ ਟਰੈਕਟਰ ਉੱਧਰ ਫਿੱਟ ਹੋ ਰਿਹਾ। ਆਪਾਂ ਲੱਗੇ ਪਏ ਹਾਂ ਪੱਖਾ ਚਲਾਉਣ ਦੀ ਤਿਆਰੀ 'ਚ। ਫੀਡਰ 'ਤੇ ਮਾਰਾਂਗੇ ਹੈਂਡਲ ਪਹਿਲਾਂ, ਪੱਖੇ 'ਚ ਪਾਣੀ ਪੂਣੀ ਪਾਉਣਾ ਪੈਂਦਾ ਗਾ। ਬੜੇ ਪੰਗੇ ਕਰਨੇ ਪੈਂਦੇ ਪੱਖਾ ਚਲਾਉਣ ਵਾਸਤੇ। ਲਓ ਜੀ, ਲੱਗ ਗਏ ਆਪਾਂ ਪਾਣੀ ਪਾਉਣ ਅਤੇ ਹੁਣ ਮਾਰਾਂਗੇ ਫੀਡਰ ਦੇ ਹੈਂਡਲ, ਫਿਰ ਦੇਖਦੇ ਹਾਂ ਪਾਣੀ ਚੱਕਦਾ ਜਾਂ ਨਹੀਂ ਚੱਕਦਾ। ਕਰਾਂ ਪਹਿਲੇ ਹੈਂਡਲ। ਅਤੇ ਕਿੱਥੇ ਕਿੱਥੇ ਕਿਹੜੇ ਕਿਹੜੇ ਪਿੰਡਾਂ 'ਚ ਘੱਗਰ ਫੀਡਰ 'ਚ ਫਾਲਟ ਆ ਰਿਹਾ, ਦੱਸਿਓ ਕਮੈਂਟ ਕਰਕੇ। ਲਓ ਜੀ, ਲੱਗ ਗਿਆ ਆਪਾਂ ਫੀਡਰ ਦਾ ਹੈਂਡਲ ਮਾਰਨਾ। ਕਰਤਾ ਫੀਡਰ ਸਟਾਰਟ, ਨਹੀਂ ਚੱਕਿਆ ਪਾਣੀ, ਦੁਬਾਰਾ ਬੰਦ ਕਰਤਾ। ਦੁਬਾਰਾ ਫਿਰ ਤੋਂ ਪਾਣੀ ਪਾ ਕੇ ਸਟਾਰਟ ਕਰਿਆ, ਚੱਕ ਲਿਆ ਪਾਣੀ। ਲਓ ਜੀ, ਦੂਜੀ ਵਾਰ 'ਚ ਚੱਕ ਲਿਆ ਪਾਣੀ ਪਾ ਕੇ। ਦੁਬਾਰਾ ਫਿਰ ਹੈਂਡਲ ਮਾਰਿਆ, ਪਾਣੀ ਲਿਆ ਚੱਕ। ਦੇਖੋ ਜੀ, ਕਿੱਥੇ ਕਿੱਥੇ ਦਿੱਕਤ ਆ ਰਹੀ ਹੈ ਜ਼ਿਆਦਾਤਰ ਪਾਣੀ ਦੀ। ਘੱਗਰ ਫੀਡਰ 'ਚ ਫਾਲਟ ਪੈਣ ਕਾਰਨ ਦੋ ਤਿੰਨ ਦਿਨ ਹੋ ਗਏ ਲਾਈਟ ਆਈ ਨਹੀਂ ਅਤੇ ਬਹੁਤ ਬੁਰਾ ਹਾਲ ਹੋਇਆ ਪਿਆ ਲਾਈਟ ਕਾਰਨ। ਕੋਈ ਜਨਰੇਟਰ ਲਾ ਰਿਹਾ, ਕੋਈ ਫੀਡਰ ਨਹਿਰੀ ਪਾਣੀ 'ਤੇ ਫੀਡਰ ਚਲਾ ਰਿਹਾ, ਕੋਈ ਟਰੈਕਟਰ ਚਲਾ ਰਿਹਾ। ਦੱਸਿਓ ਕਿੱਥੇ ਕਿੱਥੇ ਦਿੱਕਤ ਆ ਰਹੀ ਹੈ ਤੁਹਾਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ।